ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਭ ਦਾ ਸਾਡੇ ਅੱਜ ਦੇ you tube channel ਤੇ। ਅੱਜ ਆਪਾਂ ਪੰਜਾਬੀ ਵਿਆਕਰਨ ਦੀ ਜਿਹੜੀ ਕਲਾਸ ਹੈ ਉਹ ਲਗਾਉਣ ਜਾ ਰਹੇ ਹਾਂ। ਤੇ ਅੱਜ ਦਾ ਜਿਹੜਾ ਆਪਣਾ ਵਿਸ਼ਾ ਹੋਏਗਾ ਜੀ ਉਹ ਹੈ ਪੜਨਾਵ। ਬਹੁਤ ਹੀ ਸੌਖਾ ਜਿਹਾ ਵਿਸ਼ਾ ਹੈ। ਤਾਂ ਇੱਕ ਵਾਰੀ ਸਾਰੇ ਜਾਣੇ ਆਡੀਓ ਵੀਡੀਓ ਦੀ ਕਨਫਰਮੇਸ਼ਨ ਦੇ ਦਿਓ ਤਾਂ ਜੋ ਆਪਾਂ ਫਿਰ ਅੱਗੇ ਕਲਾਸ ਹੈ ਜਿਹੜੀ ਉਹ ਸ਼ੁਰੂ ਕਰ ਸਕੀਏ। ਛੋਟਾ ਜਿਹਾ ਟੌਪਿਕ ਹੈ ਜੀ ਅੱਜ ਆਪਣਾ ਪੜਨਾਵ, ਪੰਜਾਬੀ ਵਿਆਕਰਨ ਦੇ ਨਾਲ ਸੰਬੰਧਿਤ। ਇਹ ਜਿਹੜੀ ਕਲਾਸ ਹੈ ਉਹ ਆਪਣੇ ਪੰਜਾਬ ਦੇ ਜਿੰਨੇ ਵੀ exams ਹੈ, ਗਵਰਨਮੈਂਟ exams ਹੈ, ਉਹਨਾਂ ਲਈ ਇੰਪੋਰਟੈਂਟ ਹੈ। ਜਿਹੜੇ ਕੁਆਲੀਫਾਈਂਗ ਐਗਜ਼ਾਮ ਵੀ ਦੇ ਰਹੇ ਆ ਉਹਨਾਂ ਲਈ ਵੀ ਇਹ ਚੀਜ਼ ਬਹੁਤ ਇੰਪੋਰਟੈਂਟ ਹੈ। ਹਾਂਜੀ ਜੀ, ਤਾਂ ਫਿਰ ਸ਼ੁਰੂ ਕਰਦੇ ਹਾਂ ਜੀ ਆਪਣੀ ਅੱਜ ਦੀ ਕਲਾਸ। ਹਾਂਜੀ, ਸੋ ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਜੀ ਪੜਨਾਵ ਕਹਿੰਦੇ ਕਿਹਨੂੰ ਹਨ, ਪੜਨਾਵ ਕੀ ਹੁੰਦਾ ਹੈ, ਇਹਦੀ ਪਰਿਭਾਸ਼ਾ ਦੇਖਦੇ ਹਾਂ। ਇਹਦੀ ਪਰਿਭਾਸ਼ਾ ਹੈ ਕਿ ਵਾਕ ਵਿੱਚ ਜਿਹੜੇ ਸ਼ਬਦ ਕਿਸੇ ਨਾਂਵ ਦੀ ਥਾਂ ਤੇ ਵਰਤੇ ਜਾਣ ਉਹਨਾਂ ਨੂੰ ਅਸੀਂ ਪੜਨਾਵ ਕਹਿੰਦੇ ਹਾਂ। ਤੇ ਜਿਵੇਂ ਕਿ ਅਸੀਂ ਵਰਤਦੇ ਹਾਂ ਮੈਂ, ਅਸੀਂ, ਤੁਸੀਂ, ਤੂੰ, ਤੁਹਾਡਾ, ਇਹ, ਉਹ, ਆਪ, ਇਹ ਜਿਹੜੇ ਸ਼ਬਦ ਹੈ ਇਹ ਕਿਹਦੇ ਵਿੱਚ ਆਉਂਦੇ ਨੇ? ਪੜਨਾਵ ਦੇ ਵਿੱਚ ਆਉਂਦੇ ਆ। ਸੋ ਬੇਸਿਕਲੀ ਆਪਾਂ ਪੜਨਾਵ ਉਹਨਾਂ ਸ਼ਬਦਾਂ ਨੂੰ ਕਹਿੰਦੇ ਹਾਂ ਜਿਹੜੇ ਕੀ ਹੈ ਨਾਂਵ ਸ਼ਬਦਾਂ ਦੀ ਥਾਂ ਤੇ ਵਰਤੇ ਜਾਂਦੇ ਆ।
ਸੋ ਨੈਕਸਟ ਮੇਨ ਗੱਲ ਇਹ ਆਉਂਦੀ ਹੈ ਕਿ ਪੜਨਾਂਵ ਸ਼ਬਦਾਂ ਦੀ ਸਾਨੂੰ ਜ਼ਰੂਰਤ ਕਿਉਂ ਪੈਂਦੀ ਹੈ? ਜਦੋਂ ਸਾਡੇ ਕੋਲੇ ਨਾਂਵ ਹੈ ਤਾਂ ਅਸੀਂ ਜਿਹੜੇ ਪੜਨਾਂਵ ਸ਼ਬਦ ਹੈ ਉਹ ਕਿਉਂ ਵਰਤਦੇ ਹਾਂ? ਸੋ ਦੇਖੋ, ਨਾਂਵ ਦੀ ਜਿਹੜੇ ਦੁਹਰਾਓ ਵਾਰੀ-ਵਾਰੀ ਹੁੰਦਾ ਹੈ, ਉਸ ਨੂੰ ਘੱਟ ਕਰਨ ਦੇ ਲਈ ਪੜਨਾਂਵ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਮੰਨ ਲਓ ਅਸੀਂ ਮੇਰੇ ਮਿੱਤਰ ਤੇ ਹੀ ਐਸੇ ਲਿਖ ਰਹੇ ਹਾਂ, ਤਾਂ ਰਾਮ ਮੇਰਾ ਮਿੱਤਰ ਹੈ, ਰਾਮ ਮੇਰੇ ਨਾਲ ਹੀ ਜਮਾਤ ਵਿੱਚ ਪੜ੍ਹਦਾ ਹੈ, ਰਾਮ ਬਹੁਤ ਹੁਸ਼ਿਆਰ ਹੈ, ਹੈ ਨਾ, ਰਾਮ ਬਹੁਤ ਸੋਹਣਾ ਕੰਮ ਕਰਦਾ ਹੈ, ਰਾਮ ਸਾਰਿਆਂ ਦਾ ਆਦਰ ਕਰਦਾ ਹੈ। ਸੋ ਇੱਥੇ ਕੀ ਹੈ, ਨਾਮ ਦੀ ਜਿਹੜੀ ਰੈਪੀਟੀਸ਼ਨ ਹੋ ਰਹੀ ਹੈ, ਸੋ ਉਹ ਵਧੀਆ ਨਹੀਂ ਲੱਗਦੀ। ਇਸ ਕਰਕੇ ਨਾਮ ਦੀ ਰੈਪੀਟੀਸ਼ਨ ਨੂੰ ਘਟਾਉਣ ਦੇ ਲਈ ਅਸੀਂ ਕਿਹਦੀ ਵਰਤੋਂ ਕਰਦੇ ਹਾਂ? ਪੜਨਾਂਵ ਦੀ ਵਰਤੋਂ ਕਰਦੇ ਹਾਂ। ਠੀਕ ਹੈ। ਸੋ ਇਹਦੀ ਜਿਹੜੀ ਡੈਫੀਨੇਸ਼ਨ ਹੈ ਉਹ ਇਹ ਬਣਦੀ ਹੈ ਕਿ ਜਿਹੜੇ ਸ਼ਬਦ ਨਾਮ ਸ਼ਬਦਾਂ ਦੀ ਥਾਂ ਤੇ ਵਰਤੇ ਜਾਂਦੇ ਹਨ ਉਹਨਾਂ ਨੂੰ ਪੜਨਾਂਵ ਕਹਿੰਦੇ ਆ। ਜਿਵੇਂ ਅਸੀਂ, ਤੁਸੀਂ, ਤੂੰ, ਤੁਹਾਡਾ, ਮੇਰਾ, ਤੇਰਾ, ਉਹ, ਆਪ, ਇਸ, ਉਸ, ਇਹ ਜਿਹੜੇ ਸਾਰੇ ਸ਼ਬਦ ਹੈ ਉਹ ਪੜਨਾਂਵ ਹੁੰਦੇ ਆ। ਸੋ ਅੱਗੋਂ ਆਪਾਂ ਦੇਖਦੇ ਹਾਂ ਜੀ, ਜਿਹੜਾ ਪੜਨਾਂਵ ਹੈ ਉਹਦੀਆਂ ਆਪਣੇ ਕੋਲੇ ਛੇ ਕਿਸਮਾਂ ਨੇ। ਜਿਹੜਾ ਪੰਜਾਬੀ ਦਾ ਪੜਨਾਂਵ ਹੈ ਉਹ ਛੇ ਕਿਸਮਾਂ ਦਾ ਹੁੰਦਾ ਹੈ। ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਕਿਹੜਾ ਹੈ ਜੀ? ਪੁਰਖਵਾਚਕ ਪੜਨਾਂਵ। ਫਿਰ ਆਉਂਦਾ ਹੈ ਜੀ ਨਿੱਜਵਾਚਕ ਪੜਨਾਂਵ, ਫਿਰ ਤੀਜੇ ਨੰਬਰ ਤੇ ਆਉਂਦਾ ਹੈ ਜੀ ਸੰਬੰਧਵਾਚਕ ਪੜਨਾਂਵ, ਤੇ ਫਿਰ ਚੌਥੇ ਨੰਬਰ ਤੇ ਆਉਂਦਾ ਆਪਣੇ ਕੋਲੇ ਪੁਰਖਵਾਚਕ ਪੜਨਾਂਵ। ਸੋ ਇਹ ਹੈ ਚਾਰ ਤਰ੍ਹਾਂ ਦੇ: ਪੁਰਖਵਾਚਕ, ਨਿੱਜਵਾਚਕ, ਸੰਬੰਧਵਾਚਕ, ਪ੍ਰਸ਼ਨਵਾਚਕ। ਨੈਕਸਟ ਪੰਜਵੀਂ ਤੇ ਛੇਵੀਂ ਜਿਹੜੀ ਕਿਸਮ ਬਣਦੀ ਹੈ ਉਹ ਹੈ ਨਿਸ਼ਚੈਵਾਚਕ ਪੜਨਾਂਵ ਤੇ ਅਨਿਸ਼ਚਿਤ ਪੜਨਾਂਵ। ਹਾਂਜੀ, ਸੋ ਆਪਣੇ ਕੋਲੇ ਕੀ ਹੈ? ਪੜਨਾਂਵ ਹੈ ਜਿਹੜਾ ਉਹ ਕਿੰਨੇ ਤਰ੍ਹਾਂ ਦਾ ਹੈ? ਛੇ ਤਰ੍ਹਾਂ ਦਾ ਹੈ। ਠੀਕ ਹੈ। ਤਾਂ ਇਹ ਜਿਹੜੇ ਪੜਨਾਂਵ ਦੀਆਂ ਕਿਸਮਾਂ ਨੇ ਉਹ ਆਪਾਂ ਇਹਨਾਂ ਨੂੰ ਅੱਗੇ ਅੱਗੇ ਕੀ ਹੈ ਸਮਝ ਸਮਝਦੇ ਹਾਂ। ਸੋ ਕਿਹੜੀ ਕਿਸਮ ਦੇ ਵਿੱਚ ਕਿਹੜੀ ਤਰ੍ਹਾਂ ਦਾ ਜਿਹੜਾ ਪੜਨਾਂਵ ਹੈ ਉਹ ਵਰਤਿਆ ਜਾਂਦਾ ਹੈ, ਉਹ ਸਾਰੀਆਂ ਚੀਜ਼ਾਂ ਆਪਾਂ ਦੇਖਦੇ ਹਾਂ। ਹਾਂਜੀ, ਤਾਂ ਸਭ ਤੋਂ ਸਾਡੇ ਕੋਲੇ ਪਹਿਲਾਂ ਆਉਂਦਾ ਜੀ ਪੁਰਖਵਾਚਕ ਪੜਨਾਂਵ। ਕਿ ਪੁਰਖਵਾਚਕ ਪੜਨਾਂਵ ਕਿਸ ਨੂੰ ਕਹਿੰਦੇ ਹਨ? ਜਿਹੜੇ ਪੜਨਾਂਵ ਕੇਵਲ ਕਿਸੇ ਪੁਰਖ ਦੀ ਥਾਂ ਤੇ ਵਰਤੇ ਜਾਣ ਉਹਨਾਂ ਨੂੰ ਪੁਰਖਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਕਿ ਮੈਂ, ਅਸੀਂ, ਮੈਥੋਂ, ਸਾਥੋਂ, ਤੂੰ, ਤੁਸੀਂ, ਤੁਹਾਡਾ, ਤੇਰਾ, ਇਹ, ਉਹ, ਇਹ ਜਿਹੜੇ ਸ਼ਬਦ ਹੈ ਸਾਰੇ ਇਹ ਪੁਰਖਵਾਚਕ ਪੜਨਾਂਵ ਦੀ ਥਾਂ ਤੇ ਵਰਤੇ ਜਾਂਦੇ ਹੈ। ਪੁਰਖ ਭਾਵ ਜਿਹੜੇ ਮਨੁੱਖ ਦੀ ਥਾਂ ਤੇ ਵਰਤੇ ਜਾਂਦੇ ਹੈ ਉਹਨਾਂ ਨੂੰ ਅਸੀਂ ਕੀ ਕਹਿ ਦਿੰਦੇ ਹਾਂ? ਪੁਰਖਵਾਚਕ ਪੜਨਾਂਵ ਕਹਿ ਦਿੰਦੇ ਹਾਂ। ਈਜ਼ੀ ਜਿਹੀ ਡੈਫੀਨੇਸ਼ਨ ਹੈ, ਈਜ਼ੀ ਜਿਹਾ ਕੁਐਸਚਨ ਬਣਦਾ।
ਕਿ ਪੁਰਖਵਾਚਕ ਪੜਨਾਂਵ ਉਹ ਹੁੰਦੇ ਆ ਜਿਹੜੇ ਪੁਰਖ ਦੀ ਥਾਂ ਤੇ ਵਰਤੇ ਜਾਂਦੇ ਆ, ਜਿਵੇਂ ਮੈਥੋਂ, ਮੇਰਾ, ਮੈਂ, ਹੈ ਨਾ, ਤੂੰ, ਤੁਸੀਂ, ਤੁਹਾਡਾ, ਤੇਰਾ, ਇਹ ਸਾਰੇ ਸ਼ਬਦ ਆ ਗਏ ਪੁਰਖਵਾਚਕ ਪੜਨਾਂਵ। ਸੋ ਮੇਨ ਗੱਲ ਇੱਥੇ ਇਹ ਹੈ ਕਿ ਜਿਹੜੇ ਪੁਰਖਵਾਚਕ ਪੜਨਾਂਵ ਹੈ ਉਹਨਾਂ ਦੀਆਂ ਤਿੰਨ ਕਿਸਮਾਂ ਮੰਨੀਆਂ ਜਾਂਦੀਆਂ ਨੇ। ਜਿਹੜੇ ਪੁਰਖਵਾਚਕ ਪੜਨਾਂਵ ਹੈ ਉਹ ਤਿੰਨ ਕਿਸਮ ਦਾ ਹੁੰਦਾ ਹੈ। ਕਿਹੜਾ ਕਿਹੜਾ? ਸਭ ਤੋਂ ਪਹਿਲਾਂ ਹੁੰਦਾ ਉੱਤਮ ਪੁਰਖ, ਫਿਰ ਹੁੰਦਾ ਮੱਧਮ ਪੁਰਖ ਤੇ ਫਿਰ ਹੁੰਦਾ ਅੰਨਿਆ ਪੁਰਖ। ਸੋ ਇਹ ਤਿੰਨ ਤਰ੍ਹਾਂ ਦਾ ਹੈ ਜਿਹੜਾ ਸਾਡੇ ਕੋਲੇ ਪੜਨਾਂਵ ਮਿਲਦਾ ਹੈ। ਤੇ ਇਹਦੇ ਵਿੱਚ ਕੀ ਹੈ, ਜਿਹੜਾ ਉੱਤਮ ਪੁਰਖ, ਮੱਧਮ ਪੁਰਖ ਤੇ ਅੰਨਿਆ ਪੁਰਖ ਹੈ, ਇਹਨੂੰ ਆਪਾਂ ਇਸ ਤਰ੍ਹਾਂ ਵੀ ਲਿਖ ਸਕਦੇ ਹਾਂ ਕਿ ਪਹਿਲਾ ਪੁਰਖ, ਦੂਜਾ ਪੁਰਖ ਤੇ ਤੀਜਾ ਪੁਰਖ। ਸੋ ਇਸ ਨੂੰ ਇਹ ਨਾਵਾਂ ਦੇ ਨਾਲ ਵੀ ਲਿਖਿਆ ਜਾ ਸਕਦਾ ਹੈ। ਜਿਹੜਾ ਪੁਰਖ ਹੈ ਉਹ ਚਾਰ ਤਿੰਨ ਤਰ੍ਹਾਂ ਦਾ ਹੁੰਦਾ। ਠੀਕ ਹੈ ਜੀ, ਕਿਹੜੇ ਕਿਹੜੇ? ਉੱਤਮ ਉੱਤਮ ਪੁਰਖ, ਮੱਧਮ ਪੁਰਖ ਤੇ ਅੰਨਿਆ ਪੁਰਖ। ਭਾਵ ਅਸੀਂ ਲਿਖ ਸਕਦੇ ਹਾਂ ਪਹਿਲਾ ਪੁਰਖ, ਦੂਜਾ ਪੁਰਖ ਤੇ ਤੀਜਾ ਪੁਰਖ। ਹੁਣ ਆਪਾਂ ਦੇਖਦੇ ਹਾਂ ਵੀ ਇਹ ਕਹਿੰਦੇ ਕਿਹਨੂੰ ਆ, ਜਿਹੜਾ ਪੁਰਖਵਾਚਕ ਪੜਨਾਂਵ ਹੈ ਉਹ ਅੱਗੋਂ ਤਿੰਨ ਤਰ੍ਹਾਂ ਦਾ ਕਿਸ ਤਰ੍ਹਾਂ ਹੁੰਦਾ। ਤਾਂ ਇਹਦੇ ਵਿੱਚ ਉਹ ਕਹਿੰਦੇ ਵੀ ਜਿਹੜਾ ਉੱਤਮ ਪੁਰਖ ਹੁੰਦਾ, ਪਹਿਲਾ ਪੁਰਖ ਜਿਹਨੂੰ ਆਪਾਂ ਕਹਿੰਦੇ ਆ ਵੀ ਵਾਕ ਵਿੱਚ ਜਿਸ ਵਾਕ ਵਿੱਚ ਗੱਲ ਕਰਨ ਵਾਲੇ ਵਿਅਕਤੀ ਨੂੰ ਉੱਤਮ ਪੁਰਖ ਕਿਹਾ ਜਾਂਦਾ ਹੈ। ਜਿਵੇਂ ਮੈਂ, ਮੇਰਾ, ਮੈਥੋਂ, ਮੇਰੀ, ਮੇਰੀਆਂ, ਮੈਨੂੰ, ਅਸੀਂ, ਸਾਨੂੰ, ਸਾਡੇ, ਸਾਡੀ, ਸਾਡੀਆਂ, ਸਾਥੋਂ, ਇਹ ਜਿਹੜੇ ਸ਼ਬਦ ਹੈ ਉਹ ਕੀ ਹੈ? ਉੱਤਮ ਪੁਰਖ। ਭਾਵ ਜਿਹੜਾ ਵਾਕ ਵਿੱਚ ਗੱਲ ਕਰਨ ਵਾਲਾ, ਵਾਕ ਵਿੱਚ ਕਰਤਾ ਜਿਹੜੇ ਸ਼ਬਦ ਵਰਤਦਾ ਹੈ, ਉਹਨਾਂ ਨੂੰ ਅਸੀਂ ਉੱਤਮ ਪੁਰਖ ਕਹਿੰਦੇ ਆ। ਦੂਸਰੇ ਨੰਬਰ ਤੇ ਆਉਂਦਾ ਹੈ ਜੀ ਮੱਧਮ ਪੁਰਖ। ਮੱਧਮ ਪੁਰਖ ਕਿਹੜਾ ਹੁੰਦਾ? ਉਹ ਪੁਰਖ ਜਿਸ ਵਾਕ ਵਿੱਚ ਜਿਸ ਵਿਅਕਤੀ ਨਾਲ ਗੱਲ ਕੀਤੀ ਜਾਵੇ ਉਸ ਨੂੰ ਮੱਧਮ ਪੁਰਖ ਆਖਿਆ ਜਾਂਦਾ। ਜਿਵੇਂ ਤੂੰ, ਤੁਸੀਂ, ਤੈਨੂੰ, ਤੇਰੇ, ਤੇਰੀ, ਤੇਰੀਆਂ, ਤੁਹਾਡਾ, ਤੁਹਾਡੇ, ਤੁਹਾਡੀਆਂ, ਤੁਹਾਥੋਂ, ਤੁਹਾਨੂੰ। ਠੀਕ ਹੈ ਜੀ, ਇਹ ਜਿਹੜੇ ਸ਼ਬਦ ਆ ਉਹਨਾਂ ਨੂੰ ਅਸੀਂ ਕਹਿੰਦੇ ਆ ਮੱਧਮ ਪੁਰਖ। ਉੱਤਮ ਪੁਰਖ ਉਹ ਜੋ ਗੱਲ ਕਰਦਾ ਹੈ, ਮੱਧਮ ਪੁਰਖ ਉਹ ਜਿਸ ਨਾਲ ਗੱਲ ਕੀਤੀ ਜਾਂਦੀ ਹੈ, ਤੇ ਅੰਨਿਆ ਪੁਰਖ ਫਿਰ ਕਿਹੜਾ ਬਣ ਜਾਏਗਾ? ਉਹ ਜਿਸ ਬਾਰੇ ਗੱਲ ਕੀਤੀ ਜਾਂਦੀ ਹੈ। ਸੋ ਵਾਕ ਵਿੱਚ ਜਿਸ ਵਿਅਕਤੀ ਬਾਰੇ ਗੱਲ ਕੀਤੀ ਜਾਵੇ ਉਸ ਨੂੰ ਅਸੀਂ ਅੰਨਿਆ ਪੁਰਖ ਕਹਿੰਦੇ ਆ। ਜਿਵੇਂ ਉਹ, ਉਸ, ਇਹ, ਇਸ, ਇਹਨਾਂ, ਉਹਨਾਂ, ਇਹ ਜਿਹੜੇ ਸ਼ਬਦ ਆ ਉਹ ਕੀ ਬਣਦੇ ਨੇ ਜੀ ਸਾਡੇ ਕੋਲੇ? ਅੰਨਿਆ ਪੁਰਖ ਬਣਦੇ ਨੇ। ਸੋ ਜਿਹੜਾ ਪੁਰਖ ਹੈ ਉਹ ਚਾ ਤਿੰਨ ਤਰ੍ਹਾਂ ਦਾ ਹੋ ਗਿਆ, ਉੱਤਮ, ਮੱਧਮ ਤੇ ਅੰਨਿਆ। ਉੱਤਮ ਪੁਰਖ ਉਹ ਜੋ ਗੱਲ ਕਰ ਰਿਹਾ ਹੈ ਵਾਕ ਵਿੱਚ, ਮੱਧਮ ਪੁਰਖ ਉਹ ਜਿਸ ਨਾਲ ਗੱਲ ਕੀਤੀ ਜਾ ਰਹੀ ਹੈ, ਤੇ ਅੰਨਿਆ ਪੁਰਖ ਉਹ ਜਿਸ ਬਾਰੇ ਗੱਲ ਕੀਤੀ ਜਾ ਰਹੀ ਹੈ। ਭਾਵ ਕਿ ਵਾਕ ਵਿੱਚ ਗੱਲ ਕਰਨ ਵਾਲਾ, ਜਿਵੇਂ ਮੈਂ ਤੁਹਾਨੂੰ ਪੜ੍ਹਾ ਰਹੀ ਹਾਂ ਜਾਂ ਮੈਂ ਦੱਸ ਰਹੀ ਹਾਂ, ਤਾਂ ਮੈਂ ਇਹਦੇ ਵਿੱਚ ਕੀ ਹੋ ਗਈ? ਉੱਤਮ ਪੁਰਖ ਹੋ ਗਈ। ਮੱਧਮ ਪੁਰਖ ਉਹ ਹੋ ਗਏ ਕਿ ਤੁਹਾਡੇ ਨਾਲ ਵਾਰਤਾਲਾਪ ਚੱਲ ਰਹੀ ਹੈ, ਤੁਸੀਂ ਮੈਸੇਜ ਕਰ ਰਹੇ ਹੋ, ਪੜ੍ਹ ਕੇ ਸਮਝ ਰਹੇ ਹੋ, ਤੁਹਾਡੇ ਨਾਲ ਗੱਲਬਾਤ ਹੋ ਰਹੀ ਹੈ, ਤੇ ਤੁਸੀਂ ਮੱਧਮ ਪੁਰਖ ਹੋ ਗਏ। ਅੰਨਿਆ ਪੁਰਖ ਇੱਥੇ ਕੀ ਹੋ ਜਾਊਗਾ? ਜਿਸ ਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ। ਅਸੀਂ ਕਿਹਦੇ ਬਾਰੇ ਗੱਲ ਕਰ ਰਹੇ ਹਾਂ? ਅਸੀਂ ਪੜਨਾਂਵ ਸ਼ਬਦਾਂ ਬਾਰੇ ਗੱਲ ਕਰ ਰਹੇ ਹਾਂ। ਸੋ ਉਹ ਕਿਹੜੇ ਹੋ ਗਏ?
ਅੰਨਿਆ ਪੁਰਖ ਹੋ ਗਿਆ। ਠੀਕ ਹੈ ਜੀ। ਸੋ ਪੁਰਖ ਉਹ ਹੁੰਦਾ ਹੈ ਜਿਹੜੇ ਸ਼ਬਦ ਪੁਰਖ ਦੀ ਥਾਂ ਤੇ ਵਰਤੇ ਜਾਂਦੇ ਆ, ਪੁਰਖਵਾਚਕ ਹੁੰਦੇ ਆ। ਪੁਰਖਵਾਚਕ ਅੱਗੋਂ ਤਿੰਨ ਤਰ੍ਹਾਂ ਦਾ ਹੁੰਦਾ ਹੈ: ਉੱਤਮ ਪੁਰਖ, ਮੱਧਮ ਪੁਰਖ ਤੇ ਅੰਨਿਆ ਪੁਰਖ। ਸੋ ਉੱਤਮ ਪੁਰਖ ਉਹ ਜੋ ਵਾਕ ਵਿੱਚ ਗੱਲ ਕਰਦਾ ਹੈ ਤੇ ਮੱਧਮ ਪੁਰਖ ਉਹ ਵਾਕ ਵਿੱਚ ਜਿਸ ਬਾਰੇ ਗੱਲ ਕੀਤੀ ਜਾਂਦੀ ਹੈ, ਅੰਨਿਆ ਸੌਰੀ ਜਿਸ ਨਾਲ ਗੱਲ ਕੀਤੀ ਜਾਂਦੀ ਹੈ, ਤੇ ਅੰਨਿਆ ਪੁਰਖ ਉਹ ਜਿਸ ਬਾਰੇ ਗੱਲ ਕੀਤੀ ਜਾਂਦੀ ਹੈ। ਸੋ ਇਹ ਹੈ ਜੀ ਆਪਣਾ ਕਹਿ ਲਓ ਪੁਰਖਵਾਚਕ ਪੜਨਾਵ। ਅਗਲੇ ਕਿਸਮ ਤੇ ਚੱਲਦੇ ਹਾਂ ਜੀ। ਦੂਸਰੀ ਜਿਹੜੀ ਹੈ ਆਪਣੀ, ਦੂਸਰੇ ਨੰਬਰ ਤੇ ਆਉਂਦਾ ਹੈ ਜੀ ਨਿੱਜਵਾਚਕ ਪੜਨਾਵ। ਨਿੱਜਵਾਚਕ ਪੜਨਾਵ ਕਰਤਾ ਦੀ ਥਾਂ ਤੇ ਵਰਤਿਆ ਜਾਂਦਾ ਹੈ ਜਾਂ ਕਰਤਾ ਦੇ ਨਾਲ ਆ ਕੇ ਉਸ ਦੀ ਵਿਸ਼ੇਸ਼ਤਾ ਦੱਸਦਾ ਹੈ, ਉਸ ਨੂੰ ਨਿੱਜਵਾਚਕ ਕਹਿੰਦੇ ਆ। ਭਾਵ ਕਿ ਜਿਹੜੇ ਪੜਨਾਵ ਵਾਕ ਵਿੱਚ ਗੱਲ ਕਰਨਾ ਆਪਦੇ ਲਈ ਵਰਤਦਾ ਹੈ, ਭਾਵ ਕਿ ਕਰਤਾ ਜਿਹੜੇ ਸ਼ਬਦ ਆਪਦੇ ਆਪ ਲਈ ਵਰਤਦਾ ਹੈ, ਉਸ ਨੂੰ ਅਸੀਂ ਕੀ ਕਹਿੰਦੇ ਆ? ਨਿੱਜਵਾਚਕ ਪੜਨਾਵ। ਠੀਕ ਹੈ ਜੀ। ਤਾਂ ਇਹਦੇ ਵਿੱਚ ਹੁਣ ਐਗਜ਼ਾਮਪਲਸ ਦਿੱਤੀ ਹੋਈ ਹੈ, ਜਿਵੇਂ ਬੰਦਾ ਆਪਣਾ ਭਵਿੱਖ ਆਪ ਸਵਾਰਦਾ ਹੈ, ਆਪ ਨਾ ਜਾਊ। ਇਹਦੇ ਵਿੱਚ ਕੀ ਹੈ, ਹੁਣ ਦੋ ਥਾਵਾਂ ਤੇ ਜਿਹੜਾ ਹੈ ਆਪ ਸ਼ਬਦ ਦੀ ਵਰਤੋਂ ਕੀਤੀ ਗਈ ਹੈ। ਹੁਣ ਇਹਨਾਂ ਦੀ ਵਰਤੋਂ ਦੇਖੋ ਆਪ ਸ਼ਬਦਾਂ ਦੀ। ਉਹ ਕਹਿੰਦੇ ਵੀ ਇਹਨਾਂ ਇਹਨਾਂ ਵਿੱਚੋਂ ਪਹਿਲੇ ਵਾਕ ਵਿੱਚ ਆਪ ਪੜਨਾਵ ਕਰਤਾ ਬੰਦੇ ਦੀ ਥਾਂ ਤੇ ਵਰਤਿਆ ਗਿਆ। ਭਾਵ ਕੀ ਹੈ ਕਿ ਜਿਹੜਾ ਪਹਿਲਾ ਵਾਕ ਹੈ ਆਪਣਾ ਕੰਮ ਆਪ ਸਵਾਰੋ, ਤਾਂ ਇਹਦੇ ਵਿੱਚ ਕੀ ਹੈ, ਜਿਹੜਾ ਆਪ ਹੈ ਉਹ ਪੜਨਾਵ ਕਰਤਾ ਦੀ ਥਾਂ ਤੇ ਵਰਤਿਆ ਗਿਆ ਹੈ, ਪਰ ਦੂਜੇ ਵਾਕ ਦੇ ਵਿੱਚ ਆਪ ਪੜਨਾਵ ਉਸ ਦੀ ਵਿਸ਼ੇਸ਼ਤਾ ਪ੍ਰਗਟ ਕਰਦਾ ਹੈ। ਇਸ ਕਰਕੇ ਦੋਵੇਂ ਸ਼ਬਦ ਨਿੱਜਵਾਚਕ ਪੜਨਾਵ ਹਨ। ਸੋ ਨਿੱਜਵਾਚਕ ਪੜਨਾਵ ਕਿਹੜੇ ਹੁੰਦੇ ਆ? ਇੱਕ ਤਾਂ ਉਹ ਪੜਨਾਵ ਜਿਹੜਾ ਕਰਤਾ ਆਪਦੇ ਲਈ ਵਰਤਦਾ ਹੈ, ਠੀਕ ਹੈ ਜੀ। ਦੂਸਰਾ ਇੱਕ ਹੁੰਦਾ ਵੀ ਨਾਂਵ ਦੇ ਨਾਲ ਆ ਕੇ ਉਸ ਦੀ ਵਿਸ਼ੇਸ਼ਤਾ ਦੱਸਦਾ, ਉਸ ਨੂੰ ਅਸੀਂ ਕੀ ਕਹਿੰਦੇ ਆ? ਨਿੱਜਵਾਚਕ ਪੜਨਾਵ। ਇੱਕ ਹੋਰ ਗੱਲ ਇਹਦੇ ਵਿੱਚ ਸਮਝਣ ਵਾਲੀ ਹੈ ਜੀ, ਉਹ ਇਹ ਹੈ ਕਿ ਵੀ ਪੰਜਾਬੀ ਦੇ ਵਿੱਚ ਆਪ ਸ਼ਬਦ ਹਮੇਸ਼ਾ ਨਿੱਜਵਾਚਕ ਪੜਨਾਵ ਹੀ ਨਹੀਂ ਹੁੰਦਾ। ਜਦੋਂ ਅਸੀਂ ਆਦਰ ਵਜੋਂ ਜਾਂ ਸਨਮਾਨ ਵਜੋਂ ਜਾਂ ਕਹਿ ਲਓ ਸਤਿਕਾਰ ਦੇ ਵਜੋਂ ਕਿਸੇ ਨੂੰ ਬੁਲਾਉਣੇ ਆ, ਤਾਂ ਤੂੰ ਦੀ ਥਾਂ ਤੇ ਵੀ ਅਸੀਂ ਆਪ ਦੀ ਵਰਤੋਂ ਕਰਦੇ ਹਾਂ, ਤਾਂ ਉੱਥੇ ਉਹ ਨਿੱਜਵਾਚਕ ਨਹੀਂ ਹੁੰਦਾ, ਸਗੋਂ ਪੁਰਖਵਾਚਕ ਪੜਨਾਵ ਹੋ ਜਾਂਦਾ। ਹੁਣ ਜਿਵੇਂ ਅਸੀਂ ਆਪ ਤੋਂ ਵੱਡੇ ਦੇ ਨਾਲ ਗੱਲ ਕਰਦੇ ਹਾਂ, ਠੀਕ ਹੈ, ਉਹਨਾਂ ਨੂੰ ਤੂੰ ਕਹਿਣ ਦੀ ਬਜਾਏ ਅਸੀਂ ਕਹਿੰਦੇ ਵੀ ਆਪ ਇਹ ਕੰਮ ਕਰ ਲਓ ਤਾਂ ਬਹੁਤ ਵਧੀਆ ਗੱਲ ਹੈ, ਹੈ ਨਾ। ਵੀ ਤੂੰ ਦੀ ਜਗ੍ਹਾ ਤੇ ਅਸੀਂ ਆਪ ਸ਼ਬਦ ਸਤਿਕਾਰ ਵਜੋਂ ਵਰਤਦੇ ਹਾਂ, ਤਾਂ ਫਿਰ ਉੱਥੇ ਆਪ ਜਿਹੜਾ ਸ਼ਬਦ ਹੈ ਉਹ ਨਿੱਜਵਾਚਕ ਪੜਨਾਵ ਨਾ ਹੋ ਕੇ ਪੁਰਖਵਾਚਕ ਪੜਨਾਵ ਦੇ ਵਿੱਚ ਚਲਾ ਜਾਂਦਾ ਹੈ।
ਤੇ ਜਦੋਂ ਆਪ ਪੁਰਖਵਾਚਕ ਪੜਨਾਵ ਹੋਵੇ ਤਾਂ ਇਹ ਇੱਕ ਵਚਨ ਵੀ ਹੋ ਸਕਦਾ ਤੇ ਬਹੁਵਚਨ ਵੀ ਹੋ ਸਕਦਾ ਹੈ। ਇਸ ਲਈ ਤਿੰਨਾਂ ਹੀ ਪੁਰਖਾਂ ਦੇ ਲਈ ਵਰਤਿਆ ਜਾਂਦਾ ਹੈ ਤੇ ਜਿਸ ਨਾਂਵ ਜਾਂ ਪੜਨਾਵ ਦੀ ਥਾਂ ਵਰਤਿਆ ਜਾਂਦਾ ਉਸੇ ਵਾਕ ਵਿੱਚ ਹੁੰਦਾ ਹੈ। ਫੋਰ ਐਗਜ਼ਾਮਪਲ, ਅੱਗੇ ਆਪਾਂ ਨੂੰ ਐਗਜ਼ਾਮਪਲਸ ਦਿੱਤੀਆਂ ਹੋਈਆਂ, ਆਪਾਂ ਉਹ ਦੇਖਦੇ ਹਾਂ। ਹੁਣ ਦੇਖੋ, ਜਿਵੇਂ ਮੈਂ ਸਾਰਾ ਕੰਮ ਆਪ ਕੀਤਾ, ਇੱਕ ਤਾਂ ਇਹ ਉਦਾਹਰਣ ਹੈ। ਦੂਸਰਾ ਹੈ ਤੁਸੀਂ ਆਪ ਹੀ ਤਾਂ ਇਹ ਸਾਰਾ ਕੰਮ ਵਿਗਾੜਿਆ ਹੈ। ਨੈਕਸਟ ਹੈ ਉਹ ਆਪ ਮੇਰੇ ਕੋਲ ਆਇਆ ਸੀ। ਹੁਣ ਦੇਖੋ, ਇਹਦੇ ਵਿੱਚ ਕੀ ਹੈ ਕਿ ਜਿਹੜੇ ਆਪ ਸ਼ਬਦ ਹੈ ਇਹ ਸਾਰੇ ਹੀ ਕੀ ਬਣ ਜਾਂਦੇ ਨੇ ਸਾਡੇ ਕੋਲੇ? ਨਿਜਵਾਚਕ ਪੜਨਾਂਵ। ਮੈਂ ਸਾਰਾ ਕੰਮ ਆਪ ਕੀਤਾ, ਕਰਤਾ ਆਪਦੇ ਲਈ ਸ਼ਬਦ ਵਰਤ ਰਿਹਾ, ਠੀਕ ਹੈ ਜੀ। ਨੈਕਸਟ ਜਿਹੜਾ ਹੈ ਤੁਸੀਂ ਆਪ ਹੀ ਤਾਂ ਇਹ ਸਾਰਾ ਕੰਮ ਵਿਗਾੜਿਆ ਹੈ। ਹੁਣ ਇੱਥੇ ਆਪ ਜਿਹੜਾ ਸ਼ਬਦ ਹੈ ਇਹ ਕਿੱਥੇ ਚਲਾ ਗਿਆ? ਤੁਸੀਂ ਆਪ, ਆਪਾਂ ਕਿਸੇ ਹੋਰ ਦੇ ਲਈ ਕਹਿ ਰਹੇ ਹਾਂ, ਹਨਾ, ਅਨਿਆ ਪੁਰਖ ਦੇ ਲਈ ਵਰਤ ਰਹੇ ਹਾਂ ਆਪ, ਤਾਂ ਇੱਥੇ ਜਿਹੜਾ ਆਪ ਹੈ ਉਹ ਪੁਰਖਵਾਚਕ ਦੀ ਕੈਟਾਗਰੀ ਦੇ ਵਿੱਚ ਚਲਾ ਜਾਊਗਾ। ਉਹ ਆਪ ਮੇਰੇ ਕੋਲ ਆਇਆ ਸੀ, ਉਹ ਆਪ, ਠੀਕ ਹੈ, ਉਹ ਮਤਲਬ ਕਿ ਜਿਹੜਾ ਅਨਿਆ ਪੁਰਖ ਹੈ ਉਹਦੀ ਗੱਲ ਕਰ ਰਹੇ ਇੱਥੇ ਵੀ, ਇੱਥੇ ਵੀ ਜਿਹੜਾ ਆਪ ਹੈ ਉਹ ਪੁਰਖਵਾਚਕ ਪੜਨਾਵ ਦੇ ਵਿੱਚ ਚਲਾ ਜਾਂਦਾ ਹੈ, ਠੀਕ ਹੈ ਜੀ। ਸੋ ਜਿਹੜੇ ਨਾਂਵ ਕਰਤਾ ਆਪਦੀ ਥਾਂ ਤੇ ਵਰਤਦਾ ਹੈ ਉਹ ਨਿਜਵਾਚਕ ਪੜਨਾਵ ਹੋ ਜਾਂਦਾ ਹੈ, ਤੇ ਜਦੋਂ ਇਹੀ ਪੜਨਾਵ ਸਤਿਕਾਰ ਵਜੋਂ ਅਸੀਂ ਕਿਸੇ ਦੇ ਲਈ ਵਰਤਦੇ ਹਾਂ ਤਾਂ ਉਹ ਸ਼ਬਦ ਕੀ ਹੈ? ਪੁਰਖਵਾਚਕ ਪੜਨਾਵ ਦੇ ਵਿੱਚ ਚਲਾ ਜਾਂਦਾ ਹੈ। ਹਾਂਜੀ, ਇੱਥੋਂ ਤੱਕ ਕਲੀਅਰ ਹੈ ਤਾਂ ਆਪਾਂ ਅੱਗੇ ਚੱਲੀਏ ਜੀ। ਓਕੇ ਜੀ, ਓਕੇ ਓਕੇ, ਅੱਗੇ ਦੇਖਦੇ ਹਾਂ। ਨੈਕਸਟ ਆਪਣੇ ਕੋਲੇ ਆਉਂਦੀ ਹੈ ਜੀ ਤੀਜੀ ਕਿਸਮ, ਸੰਬੰਧਵਾਚਕ ਪੜਨਾਵ। ਕਿ ਸੰਬੰਧਵਾਚਕ ਪੜਨਾਵ ਕਿਹੜੇ ਹੁੰਦੇ ਆ? ਸੋ ਜਿਹੜਾ ਸ਼ਬਦ ਪੜਨਾਵ ਹੁੰਦੇ ਹੋਏ ਯੋਜਕਾਂ ਵਾਂਗ ਵਾਕਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰੇ, ਉਹਨਾਂ ਨੂੰ ਅਸੀਂ ਸੰਬੰਧਵਾਚਕ ਪੜਨਾਵ ਕਹਿੰਦੇ ਆ। ਯੋਜਕ ਵੀ ਆਪਾਂ ਅੱਗੇ ਪੜਾਂਗੇ। ਸੋ ਇਹਦੇ ਵਿੱਚ ਹੁਣ ਸੰਬੰਧਵਾਚਕ ਪੜਨਾਵ, ਸੰਬੰਧ ਦਾ ਭਾਵ ਕੀ ਹੁੰਦਾ? ਰਿਲੇਸ਼ਨ। ਜੇ ਆਪਾਂ ਇੰਗਲਿਸ਼ ਦੇ ਵਿੱਚ ਟਰਾਂਸਲੇਟ ਕਰਕੇ ਦੇਖੀਏ, ਸੰਬੰਧ ਦਾ ਭਾਵ ਹੁੰਦਾ ਰਿਲੇਸ਼ਨ। ਸੋ ਜਿਹੜੇ ਸ਼ਬਦ ਪੜਨਾਵ ਹੁੰਦੇ ਹੋਏ ਯੋਜਕਾਂ ਵਾਂਗ ਵਾਕਾਂ ਨੂੰ ਆਪਸ ਦੇ ਵਿੱਚ ਜੋੜਦੇ ਆ, ਉਹਨਾਂ ਨੂੰ ਅਸੀਂ ਸੰਬੰਧਵਾਚਕ ਪੜਨਾਵ ਕਹਿੰਦੇ ਆ। ਜਿਵੇਂ ਕਿ ਮਨਜਿੰਦਰ ਉਸੇ ਵਿਦਿਆਰਥਣ ਦਾ ਨਾਂ ਹੈ ਜਿਹੜੀ ਪਿਛਲੇ ਹਫ਼ਤੇ ਤੋਂ ਗੈਰ ਹਾਜ਼ਰ ਹੈ। ਉਹ ਆਦਮੀ ਜੋ ਹਰ ਰੋਜ਼ ਸੈਰ ਨਹੀਂ ਕਰਦੇ, ਚੰਗੀ ਸਿਹਤ ਦਾ ਆਨੰਦ ਨਹੀਂ ਲੈ ਸਕਦੇ। ਤੇ ਤੀਸਰੇ ਨੰਬਰ ਤੇ ਹੈ ਚੋਰ ਜਿਸ ਨੇ ਚੋਰੀ ਕੀਤੀ ਸੀ ਫੜਿਆ ਗਿਆ ਹੈ। ਹੁਣ ਇਸ ਵਾਕ ਦੇ ਵਿੱਚ, ਹਰ ਇੱਕ ਵਾਕ ਦੇ ਵਿੱਚ ਕੀ ਹੈ, ਇਹੋ ਜਿਹੇ ਸ਼ਬਦ ਹੈ ਜਿਨ੍ਹਾਂ ਦਾ ਇੱਕ ਵਾਕ ਦੇ ਨਾਲ ਦੂਜੇ ਵਾਕ ਦੇ ਨਾਲ ਸੰਬੰਧ ਦੱਸਿਆ। ਹੁਣ ਪਹਿਲੇ ਵਿੱਚ ਆਪਾਂ ਦੇਖਦੇ ਹਾਂ ਵੀ ਮਨਜਿੰਦਰ ਉਸੇ ਵਿਦਿਆਰਥਣ ਦਾ ਨਾਂ ਹੈ ਜਿਹੜੀ, ਹੁਣ ਇਹਦੇ ਵਿੱਚ ਉਸੇ ਤੇ ਜਿਹੜੀ ਹੈ ਉਹ ਸੰਬੰਧਵਾਚਕ ਹੈ। ਦੂਜੇ ਦੇ ਵਿੱਚ ਉਹ ਆਦਮੀ ਜੋ ਹਰ ਰੋਜ਼ ਸੈਰ ਨਹੀਂ ਕਰਦੇ, ਉਹ ਤੇ ਜੋ ਹੈ, ਜੋ ਜਿਹੜਾ ਸ਼ਬਦ ਹੈ ਇਹਦੇ ਵਿੱਚ ਸੰਬੰਧਵਾਚਕ ਹੈ। ਚੋਰ, ਜਿਸ ਨੇ ਚੋਰੀ ਕੀਤੀ ਫੜਿਆ ਗਿਆ, ਜਿਸ ਨੇ ਇਹਦੇ ਵਿੱਚ ਜਿਹੜਾ ਸ਼ਬਦ ਹੈ ਉਹ ਸੰਬੰਧਵਾਚਕ ਹੈ। ਫੋਰ ਐਗਜ਼ਾਮਪਲ ਆਪਾਂ ਸਿੰਪਲ ਆਮ ਸ਼ਬਦਾਂ ਦੇ ਵਿੱਚ ਵੀ ਕਹੀਏ ਤਾਂ ਆਪਾਂ ਸ਼ਬਦ ਵਰਤਦੇ ਹਾਂ ਜੈਸੀ ਕਰਨੀ ਵੈਸੀ ਭਰਨੀ। ਠੀਕ ਹੈ ਜੀ, ਜੋ ਕਰੋਗੇ ਉਹੀ ਮਿਲੇਗਾ, ਜੋ ਉਹੀ, ਜੈਸੀ ਵੈਸੀ, ਜੋ ਮਿਹਨਤ ਕਰਨਗੇ ਉਹ ਪਾਸ ਹੋ ਜਾਣਗੇ। ਜੋ ਤੇ ਉਹ ਜਿਹੜੇ ਸ਼ਬਦ ਆ ਉਹ ਵਾਕਾਂ ਦਾ ਇੱਕ ਦੂਜੇ ਦੇ ਨਾਲ ਜਿਹੜਾ ਸੰਬੰਧ ਹੈ ਉਹ ਦੱਸ ਰਹੇ ਆ, ਇਸ ਕਰਕੇ ਇਹਨਾਂ ਨੂੰ ਅਸੀਂ ਸੰਬੰਧਵਾਚਕ ਪੜਨਾਂਵ ਕਹਿੰਦੇ ਹਾਂ। ਹੁਣ ਇਹਨਾਂ ਸ਼ਬਦਾਂ ਦੇ ਵਿੱਚ ਉਹ ਕਹਿੰਦੇ ਆ ਵੀ ਜਿਹੜੇ ਜੋ ਅਤੇ ਜਿਸ ਆਦਿ ਸ਼ਬਦ ਯੋਜਕਾਂ ਵਾਂਗ ਵਾਕਾਂ ਨੂੰ ਆਪਸ ਦੇ ਵਿੱਚ ਜੋੜਦੇ ਹਨ, ਇਸ ਕਰਕੇ ਇਹ ਸੰਬੰਧਵਾਚਕ ਪੜਨਾਂਵ ਅਖਵਾਉਂਦੇ ਹਨ। ਠੀਕ ਹੈ ਜੀ, ਇਹ ਹੈ ਆਪਣਾ ਸੰਬੰਧਵਾਚਕ ਪੜਨਾਂਵ ਕਿ ਜਿਹੜੇ ਸ਼ਬਦ ਯੋਜਕਾਂ ਵਾਂਗ ਇੱਕ ਵਾਕ ਦਾ ਦੂਜੇ ਵਾਕ ਦੇ ਨਾਲ ਸੰਬੰਧ ਦੱਸਦੇ, ਉਸ ਨੂੰ ਅਸੀਂ ਸੰਬੰਧਵਾਚਕ ਪੜਨਾਂਵ ਕਹਿੰਦੇ ਹਾਂ। ਹਾਂਜੀ, ਅਗਲੀ ਆਪਣੀ ਕਿਸਮ ਹੈ ਜੀ ਪ੍ਰਸ਼ਨਵਾਚਕ ਪੜਨਾਂਵ। ਹੁਣ ਪ੍ਰਸ਼ਨਵਾਚਕ ਪੜਨਾਂਵ ਕਿਹੜੇ ਹੁੰਦੇ ਆ ਵੀ ਜਿਹੜੇ ਪੜਨਾਂਵ ਨਾਂਵ ਵੀ ਹੋਣ ਤੇ ਉਹਨਾਂ ਰਾਹੀਂ ਪ੍ਰਸ਼ਨ ਵੀ ਪੁੱਛਿਆ ਜਾਵੇ, ਉਹਨਾਂ ਨੂੰ ਪ੍ਰਸ਼ਨਵਾਚਕ ਪੜਨਾਂਵ ਆਖਦੇ ਹੈ। ਠੀਕ ਹੈ, ਹੁਣ ਜਿਹੜੇ ਸ਼ਬਦ ਪੜਨਾਂਵ ਵੀ ਹੈ ਤੇ ਪ੍ਰਸ਼ਨ ਵੀ ਪੁੱਛ ਰਹੇ ਹੈ, ਉਹਨਾਂ ਨੂੰ ਅਸੀਂ ਕੀ ਕਹਿਣੇ ਆ? ਪ੍ਰਸ਼ਨਵਾਚਕ ਪੜਨਾਂਵ ਕਹਿਣੇ ਆ। ਹੁਣ ਇਹਦੇ ਵਿੱਚ ਐਗਜ਼ਾਮਪਲਸ ਦੇਖੋ ਦਿੱਤੀਆਂ ਹੋਈਆਂ ਨੇ ਕਿ ਮੈਂ ਤੇਰਾ ਕੀ ਵਿਗਾੜਿਆ ਹੈ, ਕਿਤਾਬ ਕਿਸਨੇ ਪਾੜੀ ਹੈ, ਕੌਣ ਉੱਚੀ ਉੱਚੀ ਰੋ ਰਿਹਾ ਹੈ ਤੇ ਕਿਹੜਾ ਸਾਨੂੰ ਧਮਕੀਆਂ ਦੇਣ ਵਾਲਾ ਹੈ। ਠੀਕ ਹੈ ਜੀ, ਹੁਣ ਇਹਦੇ ਵਿੱਚ ਦੇਖੋ ਤੇਰਾ ਕੀ, ਜਿਹੜਾ ਕੀ ਸ਼ਬਦ ਹੈ ਉਹ ਇਹਦੇ ਵਿੱਚ ਪ੍ਰਸ਼ਨਵਾਚਕ ਪੜਨਾਂਵ ਹੈ, ਹਨਾ। ਉਸ ਤੋਂ ਬਾਅਦ ਦੂਜੇ ਵਾਕ ਦੇ ਵਿੱਚ ਕਿਸ ਹੈ ਉਹ ਪੜਨਾਂਵ ਹੈ, ਕੌਣ ਉਹ ਪੜਨਾਂਵ ਹੈ ਤੇ ਕਿਹੜਾ ਉਹ ਪੜਨਾਂਵ ਹੈ। ਪਰ ਇਹਨਾਂ ਪੜਨਾਂਵ ਵੀ ਹੈ ਤੇ ਇਹਨਾਂ ਦੀ ਸਹਾਇਤਾ ਦੇ ਨਾਲ ਪ੍ਰਸ਼ਨ ਵੀ ਪੁੱਛਿਆ ਜਾ ਰਿਹਾ, ਪਿੱਛੇ ਪ੍ਰਸ਼ਨ ਚਿੰਨ੍ਹ ਲੱਗਿਆ ਹੋਇਆ ਹੈ, ਤਾਂ ਉਹ ਕਿਹੜਾ ਵਾਕ ਆ ਜਾਂਦਾ ਹੈ ਜੀ? ਪ੍ਰਸ਼ਨਵਾਚਕ ਪੜਨਾਂਵ ਬਣ ਜਾਂਦਾ ਹੈ। ਠੀਕ ਹੈ ਜੀ, ਹੁਣ ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਅਸੀਂ ਸ਼ਬਦ ਕਹਿ ਲਓ ਸਵਾਲ ਪੁੱਛਦੇ ਹਾਂ ਤਾਂ ਉਹਦੇ ਵਿੱਚ ਨਾ ਕਹਿ ਲਓ ਇਹ ਵਾਲੇ ਸ਼ਬਦ ਨਹੀਂ ਵਰਤੇ ਜਾਂਦੇ, ਤਾਂ ਇਕੱਲੇ ਕੀ ਹੈ ਪਿੱਛੇ ਕੁਐਸਚਨ ਮਾਰਕ ਲਾ ਦਿੱਤਾ ਜਾਂਦਾ ਹੈ, ਤਾਂ ਉਹ ਕੀ ਹੈ ਕਹਿ ਲਓ ਪ੍ਰਸ਼ਨਵਾਚਕ ਵਾਕ ਦੇ ਵਿੱਚ ਚਲਾ ਜਾਂਦਾ, ਫਿਰ ਉੱਥੇ ਉਹ ਪੜਨਾਂਵ ਨਹੀਂ ਰਹਿ ਜਾਂਦਾ। ਠੀਕ ਹੈ ਜੀ, ਸੋ ਹਮੇਸ਼ਾ ਪ੍ਰਸ਼ਨਵਾਚਕ ਪੜਨਾਂਵ ਉਹ ਹੋਏਗਾ ਕਿ ਜਿਹੜਾ ਪੜਨਾਂਵ ਵੀ ਹੈ ਤੇ ਉਹ ਸ਼ਬਦ ਪ੍ਰਸ਼ਨ ਵੀ ਪੁੱਛ ਰਿਹਾ। ਜੇ ਹੁਣ ਆਪਾਂ ਸਿੰਪਲ ਪੁੱਛਦੇ ਹਾਂ ਹਨਾ ਕਈ ਵਾਰ ਪ੍ਰਸ਼ਨ ਵੀ ਤੁਹਾਡਾ ਨਾਮ ਰਮਨ ਹੈ, ਤਾਂ ਕੀ ਹੈ ਸਧਾਰਨ ਵਾਕ ਹੈ, ਇਹਦੇ ਵਿੱਚ ਪੜਨਾਂਵ ਵਰਤਿਆ ਨਹੀਂ ਗਿਆ, ਤੁਹਾਡਾ ਨਾਮ ਰਮਨ ਹੈ, ਤਾਂ ਇਹਦੇ ਵਿੱਚ ਕੀ ਹੈ ਤੁਹਾਡਾ ਜਿਹੜਾ ਹੈ ਉਹ ਕਹਿ ਲਓ ਪੁਰਖਵਾਚਕ ਪੜਨਾਂਵ ਦੇ ਵਿੱਚ ਆਏਗਾ, ਇਹਨੂੰ ਅਸੀਂ ਪ੍ਰਸ਼ਨਵਾਚਕ ਪੜਨਾਂਵ ਦੇ ਵਿੱਚ ਨਹੀਂ ਰੱਖ ਸਕਦੇ। ਠੀਕ ਹੈ ਜੀ, ਅੱਗੇ ਚੱਲਦੇ ਹਾਂ।
ਨੈਕਸਟ ਆਪਣਾ ਹੈ ਜੀ ਪੰਜਵੀਂ ਕਿਸਮ ਹੈ ਜਿਹੜੀ ਪ੍ਰਸ਼ਨਵਾਚਕ ਪੜਨਾ, ਸੌਰੀ, ਨਿਸ਼ਚੈਵਾਚਕ ਪੜਨਾਂਵ। ਜਿਹੜੇ ਪੜਨਾਂਵ ਕਿਸੇ ਦੂਰ ਜਾਂ ਨੇੜੇ ਦੀ ਦਿਸਦੀ ਚੀਜ਼ ਵੱਲ ਇਸ਼ਾਰਾ ਕਰਕੇ ਉਸ ਦੇ ਨਾਂ ਦੀ ਥਾਂ ਤੇ ਵਰਤੇ ਜਾਂਦੇ ਹਨ, ਉਹਨਾਂ ਨੂੰ ਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਭਾਵ ਕੀ ਹੈ ਕਿ ਜਿਹੜੇ ਪੜਨਾਂਵ ਦੂਰ ਜਾਂ ਨੇੜੇ ਪਈ ਚੀਜ਼ ਵੱਲ ਇਸ਼ਾਰਾ ਕਰਕੇ ਉਸ ਦੇ ਬਾਰੇ ਦੱਸਦੇ ਆ, ਉਸ ਨੂੰ ਅਸੀਂ ਪੜਨਾਂਵ ਕਹਿ ਲਓ ਨਿਸ਼ਚੈਵਾਚਕ ਪੜਨਾਂਵ ਕਹਿੰਦੇ ਆ। ਸਤਿ ਸ਼੍ਰੀ ਅਕਾਲ ਸ਼ਾਇਨਾ ਜੀ, ਸਤਿ ਸ਼੍ਰੀ ਅਕਾਲ। ਤਾਂ ਇਹਦੇ ਵਿੱਚ ਕੀ ਹੈ ਕਿ ਜਿਹੜੇ ਕੀ ਹੈ ਦੂਰ ਜਾਂ ਨੇੜੇ ਚੀਜ਼ ਦੀ ਇਸ਼ਾਰਾ ਕਰਦੇ ਆ ਉਹਨੂੰ ਤੇ ਉਹਦੀ ਥਾਂ ਤੇ ਵਰਤੇ ਜਾਂਦੇ ਆ, ਉਹ ਕੀ ਹੁੰਦੇ ਆ? ਨਿਸ਼ਚੈਵਾਚਕ ਪੜਨਾਂਵ। ਭਾਵ ਅੱਗੇ ਐਗਜ਼ਾਮਪਲਸ ਦੇਖੋ, ਉਹ ਕੌਣ ਆ ਰਿਹਾ ਹੈ। ਦੂਜੇ ਨੰਬਰ ਤੇ ਹੈ ਹਾ ਹਾ ਤੇਰਾ ਹੱਥ ਵਿੱਚ ਕੀ ਹੈ, ਹਾਂ ਤੇਰੇ ਹੱਥ ਵਿੱਚ ਕੀ ਹੈ। ਤੇ ਈੜੀ ਆ ਕਹਿੰਦਾ ਹੈ ਕਿ ਮੈਂ ਕਦੇ ਬਿਮਾਰ ਨਹੀਂ ਹੋਇਆ। ਤੇ ਤੀਜਾ ਇਹਨਾਂ ਕੋਲ ਕੋਈ ਉਮੀਦ ਨਾ ਰੱਖੀ, ਇਹਨਾਂ ਕੋਲੋਂ ਕੋਈ ਉਮੀਦ ਨਾ ਰੱਖੀ। ਸੋ ਇਹਦੇ ਵਿੱਚ ਹੁਣ ਕੀ ਹੈ ਕਿ ਮਤਲਬ ਕੀ ਹੈ ਵੀ ਆਪਾਂ ਇਸ਼ਾਰਾ ਕਰਕੇ ਕਹਿਣਾ ਵੀ ਉਹ ਕੌਣ ਆ ਰਿਹਾ, ਠੀਕ ਹੈ। ਦੋ ਜਾਣੇ ਗੱਲ ਕਰ ਰਹੇ ਆ ਤਾਂ ਤੀਸਰੇ ਪਰਸਨ ਵੱਲ ਇਸ਼ਾਰਾ ਕਰਕੇ ਪੁੱਛਦੇ ਆ ਵੀ ਉਹ ਕੌਣ ਆ ਰਿਹਾ ਹੈ। ਤਾਂ ਜਿਹੜਾ ਉਹ, ਆ, ਇਹ, ਇਹਨਾਂ, ਇਹਨਾਂ, ਉਹਨਾਂ ਜਿਹੜੇ ਸ਼ਬਦ ਹੈ ਉਹ ਕੀ ਹੈ? ਨਿਸ਼ਚੈਵਾਚਕ ਪੜਨਾਂਵ। ਵੀ ਦੂਰ ਜਾਂ ਨੇੜੇ ਪਈ ਚੀਜ਼ ਵੱਲ ਇਸ਼ਾਰਾ ਕਰਕੇ ਉਹਦੀ ਥਾਂ ਤੇ ਅਸੀਂ ਵਰਤਦੇ ਹਾਂ, ਉਹਨਾਂ ਨੂੰ ਅਸੀਂ ਨਿਸ਼ਚੈਵਾਚਕ ਪੜਨਾਂਵ ਕਹਿੰਦੇ ਹਾਂ। ਹੁਣ ਇਹਦੇ ਵਿੱਚ ਦੇਖੋ, ਇਹਨਾਂ ਵਾਕਾਂ ਦੇ ਵਿੱਚ ਔ, ਹਾ, ਕੀ, ਆ, ਉਹਨਾਂ, ਇਹ ਜਿਹੜੇ ਹੈ ਸਾਰੇ ਨਿਸ਼ਚੈਵਾਚਕ ਪੜਨਾਂਵ ਹਨ। ਠੀਕ ਹੈ ਜੀ, ਅੱਗੇ ਚੱਲਦੇ ਹਾਂ। ਆਪਣੀ ਜਿਹੜੀ ਲਾਸਟ ਕਿਸਮ ਹੈ ਨਿਸ਼ਚੈਵਾਚਕ ਪੜਨਾਂਵ। ਸੋ ਨਿਸ਼ਚੈਵਾਚਕ ਪੜਨਾਂਵ ਕਿਹੜੇ ਹੁੰਦੇ ਆ? ਜਿਹੜੇ ਪੜਨਾਂਵ ਕਿਸੇ ਚੀਜ਼ ਦਾ ਅੰਦਾਜ਼ਾ ਤਾਂ ਦੱਸਣ ਪਰ ਉਸ ਦੀ ਗਿਣਤੀ ਨਾ ਦੱਸਣ, ਉਹਨਾਂ ਨੂੰ ਅਨਿਸ਼ਚਿਤ ਪੜਨਾਂਵ ਕਿਹਾ ਜਾਂਦਾ ਹੈ। ਭਾਵ ਕੀ ਹੈ ਵੀ ਸਾਨੂੰ ਅੰਦਾਜ਼ਾ ਜਿਹਾ ਪਤਾ ਲੱਗ ਜਾਂਦਾ ਹੈ ਪਰ ਅਸਲ ਦੇ ਵਿੱਚ ਐਗਜ਼ੈਕਟ ਜਿਹੜੀ ਇਨਫੋਰਮੇਸ਼ਨ ਹੈ ਉਹ ਨਹੀਂ ਪਤਾ ਲੱਗਦੀ, ਤਾਂ ਉੱਥੇ ਕੀ ਹੈ ਅਨਿਸ਼ਚਿਤ ਜਿਹੜਾ ਪੜਨਾਂਵ ਪੜਨਾਂਵ ਹੈ ਉਹ ਆ ਜਾਂਦਾ ਹੈ। ਫੋਰ ਐਗਜ਼ਾਮਪਲ, ਇਹ ਕਈ ਆਉਂਦੇ ਹਨ ਪਰ ਕਦੇ ਕੁਝ ਨਹੀਂ। ਇੱਥੇ ਕਈ ਆਉਂਦੇ ਹਨ ਪਰ ਕਦੇ ਪਰ ਕਰਦੇ ਕੁਝ ਨਹੀਂ। ਦੂਸਰੇ ਨੰਬਰ ਤੇ ਸਾਰੇ ਹੱਸ ਖੇਡ ਰਹੇ ਹਨ। ਤੇ ਤੀਜੇ ਨੰਬਰ ਤੇ ਸਰਬੱਤ ਦਾ ਭਲਾ ਮੰਗੋ। ਤੇ ਲਾਸਟ ਹੈ ਜਿਹੜਾ ਬਾਜੇ ਬੜੇ ਮੂਰਖ ਹੁੰਦੇ ਹਨ। ਸੋ ਇਹਨਾਂ ਵਾਕਾਂ ਦੇ ਵਿੱਚ ਕੀ ਹੈ, ਜਿਹੜੇ ਕਈ, ਕੁਝ, ਸਾਰੇ, ਸਰਬੱਤ, ਬਾਜੇ ਅਨਿਸ਼ਚਿਤ ਪੜਨਾਂਵ ਹਨ। ਹੁਣ ਇੱਥੇ ਅਨਿਸ਼ਚਿਤ ਕਿਵੇਂ ਆ? ਹੁਣ ਇੱਥੇ ਕਈ ਆਉਂਦੇ, ਕਈ ਦੇ ਵਿੱਚ ਸਾਨੂੰ ਕੀ ਪਤਾ ਕਿੰਨਿਆਂ ਦੀ ਗਿਣਤੀ ਕਰ ਰਹੇ ਆ, ਹਨਾ, ਵੀ ਉਹ ਇਕੱਲੇ ਬॉयਜ਼ ਕਾਊਂਟ ਕਰ ਰਹੇ ਆ, ਇਕੱਲੀਆਂ ਗਰਲਸ ਕਾਊਂਟ ਕਰ ਰਹੇ ਆ, ਜਾਂ ਕਿਹੜੇ ਹਿਸਾਬ ਨਾਲ, ਜਾਂ ਦੋਨਾਂ ਨੂੰ ਕਾਊਂਟ ਕਰ ਰਹੇ ਆ। ਕਈ ਆਉਂਦੇ ਆ ਪਰ ਕਰਦੇ ਕੁਛ ਨਹੀਂ। ਸੋ ਜਿਹੜਾ ਕਈ ਵਰਡ ਹੈ ਉਹ ਕੀ ਹੈ? ਅਨਿਸ਼ਚਿਤ ਹੈ। ਜਾਣਕਾਰੀ ਸਾਨੂੰ ਦੇਤੀ ਵੀ ਕਿਸੇ ਚੀਜ਼ ਬਾਰੇ ਗੱਲ ਹੋ ਰਹੀ ਹੈ ਪਰ ਐਗਜ਼ੈਕਟ ਸਾਨੂੰ ਕੁਛ ਨਹੀਂ ਪਤਾ ਲੱਗਿਆ। ਨੈਕਸਟ ਉਹਨਾਂ ਨੇ ਸਾਰੇ ਕਿਹਾ ਸੀ, ਹੈ ਨਾ।
ਤਾਂ ਸਾਰੇ ਵੀ ਹੁਣ ਪਤਾ ਨਹੀਂ ਸਾਰੇ ਕਿੰਨੇ ਆ, ਸੌ ਬੰਦਾ ਹੈ, ਦੋ ਸੌ ਹੈ, ਤਿੰਨ ਸੌ ਹੈ, ਹਜ਼ਾਰ ਹੈ, ਲੱਖ ਹੈ, ਸਾਰੇ ਦਾ ਭਾਵ ਕੀ ਹੈ ਸਾਨੂੰ ਨਹੀਂ ਪਤਾ, ਪਰ ਪਤਾ ਲੱਗ ਗਿਆ ਵੀ ਕੁਛ ਹੈ, ਵੀ ਸਾਰੇ ਚੀਜ਼ ਦੀ ਗੱਲ ਹੋ ਰਹੀ ਹੈ। ਸਰਬੱਤ ਦਾ ਭਲਾ, ਹੁਣ ਸਰਬੱਤ ਦੇ ਵਿੱਚ ਤਾਂ ਸਾਰੇ ਹੀ ਆ ਜਾਂਦੇ ਆ ਕਹਿ ਲਓ, ਹਨਾ। ਬਾਜੇ ਜਿਹੜਾ ਹੈ ਕਿਸੇ ਦੇ ਲਈ ਵਰਤਿਆ ਗਿਆ ਵੀ ਜਿਹੜੇ ਇੱਦਾਂ ਦੇ ਇਨਸਾਨ ਹੁੰਦੇ ਆ ਉਹ ਮੂਰਖ ਹੁੰਦੇ ਆ। ਜੇ ਆਪਾਂ ਕਹਿੰਦੇ ਆ ਵੀ ਬਾਹਰ ਕੌਣ ਖੜ੍ਹਾ ਹੈ, ਠੀਕ ਹੈ, ਹੁਣ ਇੱਥੇ ਕੌਣ ਜਿਹੜਾ ਹੈ ਉਹ ਕੀ ਹੈ, ਅਨਿਸ਼ਚੈਵਾਚਕ ਪੜਨਾਂਵ ਦੇ ਵਿੱਚ ਆ ਜਾਊਗਾ। ਸੋ ਇਹ ਸੀ ਜੀ ਆਪਣੇ ਅੱਜ ਪੜਨਾਂਵ ਦੀ ਕਲਾਸ। ਜਿਹੜੀਆਂ ਪਿੱਛੇ ਆਪਾਂ ਹੁਣ ਭਾਸ਼ਾ, ਉਪਭਾਸ਼ਾ, ਬੋਲੀ, ਵਿਆਕਰਣ ਹੈ, ਉਹਦੇ ਚਾਰੇ ਭਾਗ ਕਰ ਚੁੱਕੇ ਹਾਂ ਤੇ ਸਾਰਥਕ ਸ਼ਬਦਾਂ ਦੀਆਂ ਜਿਹੜੀਆਂ ਅੱਠ ਕਿਸਮਾਂ ਮੰਨੀਆਂ ਜਾਂਦੀਆਂ ਨੇ ਉਹਨਾਂ ਦੀ ਆਪਾਂ ਚਰਚਾ ਸ਼ੁਰੂ ਕੀਤੀ ਹੈ। ਸੋ ਪਹਿਲੀ ਸੀ ਜੀ ਆਪਣੀ ਨਾਂਵ ਦੀ, ਅੱਜ ਪੜਨਾਂਵ ਕੀਤਾ, ਕੱਲ੍ਹ ਨੂੰ ਆਪਾਂ ਇਹ ਅਗਲਾ ਟੌਪਿਕ ਕਿਰਿਆ ਲੈ ਕੇ ਆਵਾਂਗੇ। ਸੋ ਜੇ ਕਿਸੇ ਦਾ ਕੋਈ ਡਾਊਟ ਹੈ ਜਾਂ ਕੋਈ ਚੀਜ਼ ਨਹੀਂ ਕਲੀਅਰ ਤਾਂ ਉਹ ਪੁੱਛ ਸਕਦਾ ਹੈ, ਨਹੀਂ ਤਾਂ ਫਿਰ ਅੱਜ ਦੀ ਆਪਣੀ ਕਲਾਸ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਠੀਕ ਹੈ, ਵਾਹਿਗੁਰੂ ਜੀ। Thank you Shaina ji, thank you. ਤਾਂ ਠੀਕ ਹੈ ਜੀ, ਹੁਣ ਆਪਾਂ ਮਿਲਦੇ ਹਾਂ ਜੀ ਫਿਰ ਆਪਣੀ ਅਗਲੀ ਮਾਸਟਰ ਕੇਡਰ ਦੀ ਕਲਾਸ ਦੇ ਵਿੱਚ, ਜਿਹੜੀ ਆਪਾਂ ਕਰੀਬ ਅੱਠ ਕੁ ਵਜੇ ਦੇ ਲਗਾਵਾਂਗੇ ਜੇ, ਜਾਂ ਪੌਣੇ ਕੁ ਅੱਠ ਜਿਹੜਾ ਹੈ ਉਹ ਅੱਜ ਆਪਾਂ ਸ਼ੁਰੂ ਕਰਾਂਗੇ। ਸੋ ਸਾਰੇ ਜਾਣੇ ਉੱਧਰ ਵੀ ਜੁੜਨਾ। ਤਾਂ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।